ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਵੱਡੀ ਮਿਲੀ ਹੈ। 5 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ ਔਰ ਤਿੰਨ ਦੋਸ਼ੀ ਇਹਦੇ ਚ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਜਿਹੜੀ ਇਹਦੀ ਕਿੰਗ ਪਿਨ ਹੈ ਇਸ ਡਰੱਗ ਕਾਰਟਲ ਦੀ, ਉਹ ਮਨਦੀਪ ਕੌਰ ਹੈ, ਜੋ ਕਿ ਇੱਕ ਵਿਡੋ ਹੈ। ਇੱਕ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ ਇਹ, ਜਿਹਨੇ ਪਾਕਿਸਤਾਨ ਦੇ ਵਿੱਚ ਬੈਠੇ ਬੜੇ ਨੋਟੋਰੀਅਸ ਸਮਗਲਰਸ ਨਾਲ ਇਹਦਾ ਰਾਬਤਾ ਕਰਾਇਆ ਔਰ ਜਿਹੜੇ ਇਹ ਦੋ ਬੰਦੇ ਨੇ, ਇਹਦੇ ਨਾਲ ਕੰਮ ਕਰਦੇ ਰਹੇ। ਇਹਨਾਂ ਦੇ ਰਾਹੀਂ ਇਹ ਸਾਰਾ ਆਪਣਾ ਕਾਰੋਬਾਰ ਹੈ, ਸ਼ਿਫਟਿੰਗ ਹੈ ਜੇ ਕਨਸਾਈਨਮੈਂਟ ਦੀ ਜਾਂ ਕਿਸੇ ਨੂੰ ਹੈਂਡਓਵਰ ਕਰਨ ਦਾ, ਇਹ ਕੰਮ ਕਰਦੇ ਰਹੇ। ਪੁਲਿਸ ਯੂਨੀਫਾਰਮ ਨੂੰ ਵੀ ਇੰਪਰਸਨੇਟ ਕਰਦੀ ਰਹੀ ਐਜ਼ ਅ ਪੁਲਿਸ ਪਰਸਨਲ, ਤੇ ਯੂਨੀਫਾਰਮ ਪਾ ਕੇ ਕਿਤੇ ਜਾਣਾ ਆਉਣਾ ਤਾਂ ਕਿ ਸ਼ੱਕ ਨਾ ਪਵੇ ਔਰ ਪੁਲਿਸ ਨੂੰ ਕਿਤੇ ਚਕਮਾ ਦੇ ਸਕੇ।